ਹੈਲੋ ਜੀ, knitting and crochet di duniya 'ਚ ਤੁਹਾਡਾ ਸਵਾਗਤ ਹੈ। ਤਾਂ ਫਿਰ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਇੱਕ ਨਵਾਂ ਪੈਟਰਨ, ਜਿਹਨੂੰ ਬੁਣਾਂਗੇ ਆਪਾਂ ਇਸ ਕਲਰ 'ਚ, ਜਿਹਨੂੰ ਆਪਾਂ ਰਾਣੀ ਕਲਰ ਵੀ ਕਹਿੰਦੇ ਆ। ਡਾਰਕ ਜਿਹਾ ਕਲਰ ਹੈ, ਇਸ 'ਚ ਅੱਜ ਆਪਾਂ ਪੈਟਰਨ ਬਣਾਵਾਂਗੇ। ਪੈਟਰਨ ਇੱਦਾਂ ਦਾ ਜਿਹਦੇ ਲਈ ਤੁਹਾਨੂੰ ਬਾਰਡਰ ਦੀ ਕੋਈ ਲੋੜ ਨਹੀਂ। ਤੁਸੀਂ ਇਸ ਪੈਟਰਨ ਨੂੰ ਸਿੱਧਾ ਹੀ ਸ਼ੁਰੂ ਕਰਕੇ ਆਪਣਾ ਪ੍ਰੋਜੈਕਟ ਬਣਾ ਸਕਦੇ ਹੋ। ਤੁਹਾਨੂੰ ਇਹਦੇ ਲਈ ਬਾਰਡਰ ਦੀ ਕੋਈ ਲੋੜ ਨਹੀਂ, ਕਿਉਂਕਿ ਜੇ ਪੈਟਰਨ ਇੱਦਾਂ ਦਾ ਤੁਸੀਂ ਇਹਨੂੰ ਐਜ਼ ਅ ਬਾਰਡਰ ਵੀ ਯੂਜ਼ ਕਰ ਸਕਦੇ ਹੋ। ਤਾਂ ਫਿਰ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਦਾ ਅਸੀਂ ਇਹ ਵਾਲਾ ਪੈਟਰਨ, ਜਿਹਨੂੰ ਆਪਾਂ ਬਾਰਡਰ ਦੀ ਕੋਈ ਲੋੜ ਨਹੀਂ, ਬਾਰਡਰ ਤੋਂ ਬਿਨਾਂ ਇਹ ਵਾਲਾ ਸਾਡਾ ਪ੍ਰੋਜੈਕਟ ਬੜਾ ਹੀ ਸੋਹਣਾ ਬਣ ਕੇ ਆਊਗਾ। ਤੇ ਇਹਦੇ ਲਈ ਅਸੀਂ ਕੁੰਡੇ ਪਾ ਲੈਣੇ। ਦੇਖੋ, ਮੈਂ ਨੀਚੋਂ ਇਹ ਵਾਲੇ ਡਿਜ਼ਾਈਨਰ ਕੁੰਡੇ ਪਾਏ ਆ, ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਕੁੰਡੇ ਪਾ ਸਕਦੇ ਹੋ। ਕੋਈ ਕਿੰਗਰੀ ਵਾਲੇ ਕੁੰਡੇ ਪਾ ਲਓ, ਕੋਈ ਵੀ ਪਾ ਲਓ, ਕਿਉਂਕਿ ਥੋੜ੍ਹੇ ਜਿਹੇ ਡਿਜ਼ਾਈਨਰ ਜਿਹੇ ਕੁੰਡੇ ਹੋਣਗੇ ਤਾਂ ਹੀ ਵਧੀਆ ਲੱਗੂਗੀ। ਤੇ ਉੱਨ ਲਈ ਹੈ ਮੈਂ ਪਲਾਈ ਵਾਲੀ, ਮੈਂ 4 ਪਲਾਈ ਕੀਤਾ ਹੋਇਆ ਇਹਨੂੰ, ਤੇ ਸਲਾਈਆਂ ਲਈਆਂ ਆਪਾਂ 10 ਨੰਬਰ ਦੀਆਂ। ਤਾਂ ਇਹਦੇ ਲਈ ਕੁੰਡੇ ਚਾਹੀਦੇ ਆ ਸਾਨੂੰ 16 16 16, 16 ਦੇ ਮਲਟੀਪਲ ਕੁੰਡੇ, 16 ਕੁੰਡਿਆਂ ਤੇ ਇੱਕ ਪੈਟਰਨ ਸਾਡਾ ਬਣ ਕੇ ਆਊਗਾ। 16 16 16 ਦੇ ਕੁੰਡੇ ਚਾਹੀਦੇ ਨੇ ਮਲਟੀਪਲ ਤੇ 4 ਕੁੰਡੇ ਐਕਸਟਰਾ। ਮੈਂ 16 16 16 ਪਲੱਸ 4 ਕੁੰਡੇ ਪਾ ਲਏ ਹੋਏ, ਹੋ ਗਏ 16 32 48 ਪਲੱਸ 2 50, ਮਤਲਬ ਕਿ ਮੈਂ 50, 16 16 16 16 32 48 48, ਦੋ ਕੁੰਡੇ ਇੱਧਰ ਐਕਸਟਰਾ 50 ਤੇ ਦੋ ਕੁੰਡੇ ਇੱਧਰ ਐਕਸਟਰਾ 52, ਮੀਨਸ ਕਿ ਮੈਂ 52 ਕੁੰਡੇ ਪਾ ਲਏ ਹੋਏ। ਤੇ ਬਸ ਇਹਦੇ ਲਈ ਤੁਹਾਨੂੰ ਇਹੀ ਧਿਆਨ ਰੱਖਣਾ ਵੀ 16 ਦੇ ਮਲਟੀਪਲ ਕੁੰਡੇ ਪਾਣੇ ਤੇ 4 ਕੁੰਡੇ ਐਕਸਟਰਾ ਪਾਣੇ। ਤੇ ਅਸੀਂ ਸ਼ੁਰੂ ਕਰਦੇ ਹਾਂ ਪੈਟਰਨ ਦੀ ਫਸਟ ਰੋ। ਪੈਟਰਨ ਸਾਡਾ ਸਿੱਧੀ ਰੋ ਤੋਂ ਹੀ ਸ਼ੁਰੂ ਹੋਣਾ। ਅਗਰ ਤੁਹਾਡਾ ਬਾਰਡਰ ਤੋਂ ਬਾਅਦ ਰੋ ਪੁੱਠੀ ਆ ਰਹੀ ਹੈ ਤਾਂ ਤੁਸੀਂ ਇੱਕ ਰੋ ਪਾ ਲਓ, ਨਹੀਂ ਤਾਂ ਇਹ ਬਾਰਡਰ ਤੋਂ ਬਾਅਦ ਨਹੀਂ, ਸੌਰੀ, ਕੁੰਡੇ ਪਾਉਣ ਤੋਂ ਬਾਅਦ ਹੀ ਇਹ ਅਗਰ ਤੁਹਾਡੀ ਪਹਿਲੀ ਰੋ ਸਿੱਧੀ ਆ ਰਹੀ ਹੈ ਤਾਂ ਅਸੀਂ ਉੱਥੋਂ ਹੀ ਪੈਟਰਨ ਨੂੰ ਸ਼ੁਰੂ ਕਰ ਲੈਣਾ। ਸਿੱਧੀ ਸਾਈਡ ਤੋਂ ਸਾਡਾ ਪੈਟਰਨ ਸ਼ੁਰੂ ਹੋਣਾ। ਪਹਿਲੇ ਕੁੰਡੇ ਨੂੰ stitch ਕਰਾਂਗੇ, ਦੂਜੇ ਕੁੰਡੇ ਨੂੰ ਅਸੀਂ ਸਿੱਧਾ ਬੁਣਾਂਗੇ। ਦੂਜੇ ਕੁੰਡੇ ਨੂੰ ਸਿੱਧਾ ਬੁਣਨ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਕਰਾਂਗੇ ਤੇ ਅਗਲੇ ਦੋ ਕੁੰਡਿਆਂ ਦਾ ਅਸੀਂ ਇੱਕ ਕਰਾਂਗੇ ਸਿੱਧਾ ਹੀ। ਦੋਨੇ ਕੁੰਡੇ ਲਏ ਸਿੱਧਾ ਪਾਏ, ਦੋ ਦਾ ਇੱਕ। ਫਿਰ ਧਾਗਾ ਅੱਗੇ ਕੀਤਾ, ਦੋਨੇ ਕੁੰਡੇ ਲਏ ਸਿੱਧੇ ਹੀ, ਦੋ ਦਾ ਇੱਕ। ਫਿਰ ਧਾਗਾ ਅੱਗੇ ਕੀਤਾ, ਫਿਰ ਦੋਨਾਂ ਦਾ ਕੀਤਾ ਦੋ ਦਾ ਇੱਕ। ਫਿਰ ਧਾਗਾ ਅੱਗੇ ਲਿਆ, ਫਿਰ ਕੀਤਾ ਦੋ ਦਾ ਇੱਕ। ਠੀਕ ਹੈ ਜੀ। ਇਹ ਹੁਣ ਸਾਡੇ ਕੁੰਡੇ ਕਿੱਦਾਂ ਐਡਜਸਟ ਹੋਣੇ ਆ ਉਹ ਸ਼ਾਇਦ ਤੁਹਾਨੂੰ ਅਗਲੀ ਰੋ 'ਚ ਪਤਾ ਲੱਗ ਜਾਊਗਾ, ਕਿਉਂਕਿ ਆਹ ਦੇਖੋ ਇੱਥੇ ਤਾਂ ਸਾਡਾ ਪੈਟਰਨ ਸ਼ੁਰੂ ਹੋਣਾ ਆਹ ਵਾਲਾ, ਇੱਥੇ ਅਸੀਂ ਇੱਕ ਕੁੰਡਾ ਵਧਾਉਣਾ ਹੈ, ਸਾਡਾ ਹਮੇਸ਼ਾ ਹੀ ਵਧੂਗਾ। ਤੇ ਇਹ ਅਸੀਂ ਸਿਰਫ ਇਸ ਵਾਰੀ ਵਧਾਏ ਹਾਂ, ਅਗਲੀ ਵਾਰ ਤੋਂ ਹੀ ਨਹੀਂ ਵਧਾਵਾਂਗੇ। ਤੇ ਧਾਗਾ ਆਪਣੇ ਵੱਲ ਕੀਤਾ ਤੇ ਤੁਸੀਂ ਇਹਨੂੰ ਨਾਲ ਦੇ ਨਾਲ ਹੀ ਬੁਣੋ ਤਾਂ ਹੀ ਤੁਹਾਨੂੰ ਪਤਾ ਲੱਗਣਾ, ਨਹੀਂ ਕਨਫਿਊਜ਼ਨ ਜਿਹੀ ਰਹਿ ਜਾਣੀ ਹੈ। ਫਿਰ ਅਸੀਂ ਧਾਗਾ ਅੱਗੇ ਕੀਤਾ, ਅਗਲੇ ਕੁੰਡੇ ਲਏ 3, ਦੋ ਨੂੰ ਇੱਦਾਂ ਲਿਆ, ਤੀਸਰਾ ਲਿਆ ਇੱਦਾਂ ਤੇ 3 ਦਾ ਕਰ ਲਿਆ ਇੱਕ। ਇਹ ਸਾਡੇ ਇੱਕ ਪੈਟਰਨ ਦੀ ਸੈਂਟਰ ਵਾਲਾ ਸਾਈਡ ਆ ਗਈ ਹੋਈ ਹੈ। ਠੀਕ ਹੈ। ਫਿਰ ਧਾਗਾ ਅੱਗੇ ਕੀਤਾ, 2 ਦਾ 1, ਤੁਹਾਨੂੰ ਪੂਰੀ ਰੋ ਪਹਿਲੇ ਹੀ ਪੂਰੀ ਦੇਖਣੀ ਪੈਣੀ ਹੈ, ਕਿਉਂਕਿ ਤੁਹਾਨੂੰ ਪਹਿਲਾਂ 16 ਕੁੰਡਿਆਂ ਤੇ ਪੈਟਰਨ ਸਮਝ ਆ ਜਾਵੇ। 3 ਦਾ 1 ਕਰਨ ਤੋਂ ਬਾਅਦ ਅਸੀਂ 2 ਦਾ 1 ਕੀਤਾ ਇੱਕ ਵਾਰੀ, ਫਿਰ ਧਾਗਾ ਆਪਣੇ ਵੱਲ, ਫਿਰ 2 ਦਾ 1 ਕੀਤਾ ਦੋ ਵਾਰੀ, ਠੀਕ ਹੈ, ਫਿਰ ਧਾਗਾ ਆਪਣੇ ਵੱਲ, ਫਿਰ 2 ਦਾ 1 ਕੀਤਾ ਤਿੰਨ ਵਾਰੀ, ਤੇ ਇਸ ਤੋਂ ਬਾਅਦ ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ। ਇੱਥੇ ਤੱਕ ਸਾਡਾ ਇੱਕ ਪੈਟਰਨ ਕੰਪਲੀਟ ਹੋ ਗਿਆ। ਦੇਖੋ, 1 2 3 4 5 6 7 8 9 10 11 12 13 14 15 16, ਸਾਡਾ 16 ਕੁੰਡਿਆਂ ਤੇ ਇਹ ਵਾਲਾ ਪੈਟਰਨ ਕੰਪਲੀਟ ਹੋ ਗਿਆ। ਫਿਰ ਅਸੀਂ ਇੱਦਾਂ ਹੀ ਪੈਟਰਨ ਰਿਪੀਟ ਕਰਨਾ ਹੈ। ਦੇਖੋ ਕਿੱਦਾਂ, ਧਾਗਾ ਆਪਣੇ ਵੱਲ ਕਰਕੇ ਫਿਰ ਇੱਥੇ 2 ਦਾ 1, ਫਿਰ ਧਾਗਾ ਆਪਣੇ ਵੱਲ ਕਰਕੇ ਫਿਰ 2 ਦਾ 1, ਫਿਰ ਧਾਗਾ ਅੱਗੇ ਕਰਕੇ 2 ਦਾ 1। ਇਸ ਤੋਂ ਬਾਅਦ ਅਸੀਂ ਫਿਰ 3 ਦਾ 1 ਕਰਨਾ ਹੈ। ਇੱਦਾਂ ਹੀ ਇੱਕ ਕੁੰਡਾ ਅੱਗੇ ਕਰਕੇ ਸੈਂਟਰ ਵਾਲਾ ਅਸੀਂ ਆਹ ਬੈਕ ਲੂਪ ਤੋਂ 3 ਦਾ 1 ਕਰ ਦੇਣਾ, ਠੀਕ ਹੈ ਜੀ। 3 ਦਾ 1 ਕਰਨ ਤੋਂ ਬਾਅਦ ਫਿਰ ਅਸੀਂ ਧਾਗੇ ਨੂੰ ਬਲ ਪਾਵਾਂਗੇ, ਬਲ ਪਾ ਕੇ ਫਿਰ ਅਸੀਂ 2 ਦਾ 1 ਇੱਕ ਵਾਰੀ, ਫਿਰ ਬਲ ਪਾਇਆ 2 ਦਾ 1 ਦੋ ਵਾਰੀ, ਫਿਰ ਬਲ ਪਾਇਆ 2 ਦਾ 1 ਤਿੰਨ ਵਾਰੀ। ਇਸ ਤੋਂ ਬਾਅਦ ਧਾਗੇ ਨੂੰ ਅੱਗੇ ਕਰਕੇ ਇੱਥੇ ਆ ਸਾਡਾ ਫਿਰ ਇੱਥੇ 18 ਕੁੰਡਿਆਂ ਦਾ, ਸੌਰੀ, 16 ਕੁੰਡਿਆਂ ਦਾ ਪੈਟਰਨ ਇੱਥੇ ਤੱਕ ਪੂਰਾ ਹੋ ਗਿਆ। ਇੱਥੋਂ ਲੈ ਕੇ ਇੱਥੇ ਤੱਕ ਸਾਡਾ 16 ਕੁੰਡਿਆਂ ਦਾ ਪੈਟਰਨ ਹੈ, ਕਿਉਂਕਿ ਫਿਰ ਅਸੀਂ ਇੱਥੇ ਦੇਖੋ ਧਾਗਾ ਅੱਗੇ ਕਰਕੇ ਇੱਕ ਕੁੰਡਾ ਸਿੱਧਾ, ਇੱਥੋਂ ਸਾਡਾ ਫਿਰ 18 ਕੁੰਡਿਆਂ ਦਾ ਪੈਟਰਨ ਸ਼ੁਰੂ ਹੋ ਜਾਣਾ ਸਿੱਧਾ। ਉਸ ਤੋਂ ਬਾਅਦ ਫਿਰ ਅਸੀਂ ਦੇਖੋ ਬਲ ਪਾਵਾਂਗੇ, ਬਲ ਪਾ ਕੇ 2 ਦਾ 1 ਇੱਕ ਵਾਰੀ, ਫਿਰ ਧਾਗਾ ਅੱਗੇ 2 ਦਾ 1 ਦੂਜੀ ਵਾਰੀ, ਫਿਰ ਧਾਗਾ ਅੱਗੇ ਕਰਕੇ 2 ਦਾ 1 ਤਿੰਨ ਵਾਰੀ। ਤਿੰਨ ਵਾਰੀ 2 ਦਾ 1 ਕਰਨ ਤੋਂ ਬਾਅਦ ਫਿਰ ਅਸੀਂ ਧਾਗਾ ਅੱਗੇ ਕਰਾਂਗੇ ਤੇ ਅਸੀਂ ਇੱਥੇ ਕਰਾਂਗੇ 3 ਦਾ 1, ਐਦਾਂ ਹੀ ਸੈਂਟਰ ਚੋਂ ਕੁੰਡਾ ਲੈ ਕੇ 3 ਦਾ 1, ਠੀਕ ਹੈ। ਇੱਕ ਕੁੰਡਾ ਇੱਧਰੋਂ ਲੈ ਲੈਣਾ, ਲੈ ਕੇ ਅਸੀਂ 3 ਦਾ 1 ਕਰ ਦੇਣਾ। 3 ਦਾ 1 ਕਰਨ ਤੋਂ ਬਾਅਦ ਫਿਰ ਅਸੀਂ ਬਲ ਪਾ ਕੇ 2 ਦਾ 1 ਇੱਕ ਵਾਰੀ, ਧਾਗਾ ਅੱਗੇ 2 ਦਾ 1 ਦੋ ਵਾਰੀ, ਫਿਰ 2 ਦਾ 1 ਲਾਸਟ 'ਚ ਫਿਰ ਅਸੀਂ ਇੱਕ ਬਲ ਪਾ ਕੇ ਦੋ ਕੁੰਡੇ ਆ ਸਾਡੇ ਸਿੱਧੇ। ਬਸ ਪਹਿਲੀ ਰੋ ਤੁਹਾਨੂੰ ਥੋੜੀ ਔਖੀ ਲੱਗੇਗੀ ਕਿਉਂਕਿ ਇੱਥੇ ਅਸੀਂ ਪੈਟਰਨ ਸੈੱਟ ਕਰਨਾ ਤੇ ਨਾਲੇ ਸਾਡੀ ਇਹ ਬਾਰਡਰ ਦੇ ਨਾਲ ਦੀ ਰੋ ਹੈ, ਤਾਂ ਕਰਕੇ ਥੋੜੀ ਮੀਨਸ ਕਿ ਕੁੰਡਿਆਂ ਤੋਂ ਉੱਪਰ ਵਾਲੀ ਰੋ ਹੈ, ਤਾਂ ਥੋੜੀ ਔਖੀ ਪੈਂਦੀ ਹੈ। ਬਾਕੀ ਰੋ ਬਿਲਕੁਲ ਹੀ ਸੌਖੇ ਸੌਖੇ ਪੈ ਜਾਣੀਆਂ ਨੇ। ਪੁੱਠੀ ਰੋ ਕੁਛ ਵੀ ਨਹੀਂ ਕਰਨਾ, ਪੂਰੀ ਦੀ ਪੂਰੀ ਰੋ ਪੁੱਠੀ ਬੁਣ ਲੈਣੀ ਹੈ। ਪੈਟਰਨ ਦੀ ਸੈਕਿੰਡ ਰੋ ਹੈ, ਅਸੀਂ ਰੋਂਗ ਸਾਈਡ ਤੇ ਹੈ ਤੇ ਪੂਰੀ ਦੀ ਪੂਰੀ ਰੋ ਅਸੀਂ ਪੁੱਠੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਪੂਰੀ ਰੋ ਪੁੱਠੀ ਪਾ ਕੇ ਆ ਜਾਣੇ ਅਸੀਂ ਸਿੱਧੀ ਰੋ ਤੇ, ਪੈਟਰਨ ਦੀ ਥਰਡ ਰੋ ਸਿੱਧੀ ਰੋ ਦੇ ਵਿੱਚ। ਅਸੀਂ ਆ ਗਏ ਹੁਣ ਪੈਟਰਨ ਦੀ ਥਰਡ ਰੋ। ਪੈਟਰਨ ਦੀ ਥਰਡ ਰੋ 'ਚ ਦੇਖੋ, ਪਹਿਲੇ ਕੁੰਡੇ ਨੂੰ stitch ਕਰਾਂਗੇ, ਦੂਜੇ ਕੁੰਡੇ ਨੂੰ ਸਿੱਧਾ ਬੁਣਾਂਗੇ। ਅਸੀਂ ਇੱਥੇ ਪਹਿਲਾਂ ਵੀ ਆ ਦੇਖੋ ਇੱਥੇ ਜਾਲੀ ਪਾਈ ਸੀ, ਫਿਰ ਇੱਥੇ ਜਾਲੀ ਪਾਵਾਂਗੇ। ਜਾਲੀ ਪਾ ਕੇ ਹੁਣ ਇੱਥੇ ਅਸੀਂ ਦੋ ਦਾ ਇੱਕ ਨਹੀਂ ਕਰਨਾ, ਅਸੀਂ ਇਹ ਸਾਰੇ ਹੀ ਕੁੰਡੇ ਸਿੱਧੇ ਬੁਣ ਲੈਣੇ। 1, 2, 3, 4, 5, 6, ਜਿੱਥੇ ਅਸੀਂ 3 ਦਾ 1 ਕੀਤਾ ਸੀ, ਠੀਕ ਹੈ। 6 ਕੁੰਡੇ ਸਿੱਧੇ ਬੁਣਨ ਤੋਂ ਬਾਅਦ ਫਿਰ ਅਸੀਂ 3 ਦਾ 1 ਕਰਨਾ। ਧਾਗੇ ਨੂੰ ਪਿੱਛੇ ਹੀ ਆ ਦੇਖੋ, ਦੋ ਕੁੰਡੇ ਇੱਦਾਂ ਲਏ ਤੇ ਇੱਕ ਇੱਥੋਂ ਲੈ ਕੇ ਅਸੀਂ ਕਰਤਾ 3 ਦਾ 1। ਇਸ ਤੋਂ ਬਾਅਦ ਫਿਰ ਅਸੀਂ 6 ਕੁੰਡੇ ਸਿੱਧੇ, 1, 2, 3, 4, 5, 6। 6 ਕੁੰਡੇ ਸਿੱਧੇ ਬੁਣਨ ਤੋਂ ਬਾਅਦ ਦੇਖੋ ਇੱਥੇ ਸਾਡੀ ਪਹਿਲਾਂ ਜਾਲੀ ਪਈ ਹੋਈ, ਫਿਰ ਅਸੀਂ ਇੱਥੇ ਜਾਲੀ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ ਤੇ ਫਿਰ ਇੱਦਾਂ ਹੀ ਫਿਰ 6 ਕੁੰਡੇ ਸਿੱਧੇ, 1, 2, 3, 4, 5, 6। 6 ਕੁੰਡੇ ਸਿੱਧੇ ਤੋਂ ਬਾਅਦ ਫਿਰ ਅਸੀਂ ਇੱਥੇ 3 ਦਾ 1, ਆ ਦੇਖੋ ਇੱਥੇ 3 ਦਾ 1 ਹੋਇਆ ਹੋਇਆ, ਦੋ ਕੁੰਡੇ ਇੱਧਰੋਂ, ਇੱਕ ਕੁੰਡਾ ਇੱਧਰੋਂ ਲੈ ਕੇ 3 ਦਾ 1, 3 ਦਾ 1 ਕਰਨ ਤੋਂ ਬਾਅਦ ਫਿਰ ਅਸੀਂ 6 ਕੁੰਡੇ ਫਿਰ ਸਾਡੇ ਆਣਗੇ ਸਿੱਧੇ, 1, 2, 3, 4, 5, 6। 6 ਤੋਂ ਬਾਅਦ ਫਿਰ ਅਸੀਂ ਜਾਲੀ ਪਾਵਾਂਗੇ ਤੇ ਇੱਕ ਕੁੰਡਾ ਸਿੱਧਾ, ਫਿਰ ਜਾਲੀ ਪਾਵਾਂਗੇ ਤੇ ਫਿਰ ਸਾਡੇ 6 ਕੁੰਡੇ ਸਿੱਧੇ। ਬਸ ਇੱਦਾਂ ਹੀ ਪੂਰੀ ਰੋ ਸਾਡੀ ਪੈ ਜਾਣੀ ਹੈ। 1, 2, 3, 4, 5, 6।
ਤੁਹਾਨੂੰ ਕੁੰਡੇ ਅੱਗੇ ਕਾਊਂਟ ਕਰਨ ਦੀ ਲੋੜ ਹੀ ਨਹੀਂ ਪੈਣੀ, ਜਿੱਥੋਂ ਆਪਾਂ 3 ਦਾ 1 ਕੀਤਾ ਉਹਦੇ ਉੱਪਰ ਅਸੀਂ 3 ਦਾ 1 ਕਰਦੇ ਚਲੇ ਜਾਣਾ। ਤੇ ਅੱਧੇ ਰੋ ਹੀ ਪੂਰੀ ਕਰਕੇ ਆ ਜਾਂਦੇ ਅਸੀਂ ਪੈਟਰਨ ਦੀ ਫੋਰਥ ਰੋ ਪੂਰੀ ਪੁੱਠੀ ਪਾ ਕੇ, ਫਿਰ ਪੈਟਰਨ ਦੀ ਪੰਜਵੀਂ ਰੋ ਸੇ ਸਿੱਧੀ ਰੋ ਚ ਆ ਜਾਂਦੇ ਹਾਂ। ਹੁਣ ਅਸੀਂ ਆ ਗਏ ਪੈਟਰਨ ਦੀ ਪੰਜਵੀਂ ਰੋ। ਚਾਰ ਰੋ ਸਾਡੀਆਂ ਪੈ ਚੁੱਕੀਆਂ। ਚਾਰ ਰੋ ਤੋਂ ਬਾਅਦ ਤੁਹਾਨੂੰ ਪੈਟਰਨ ਦੇਖੋ ਦਿਖਣਾ ਸ਼ੁਰੂ ਹੋ ਗਿਆ ਵੀ ਇੱਦਾਂ ਪੈ ਰਿਹਾ। ਤੇ ਹੁਣ ਅਸੀਂ ਪੰਜਵੀਂ ਰੋ, ਜਿਹੜੀ ਪੈਟਰਨ ਦੀ ਪੰਜਵੀਂ ਰੋ ਹੈ, ਸੇਮ ਜਿਸ ਤਰ੍ਹਾਂ ਪੈਟਰਨ ਦੀ ਤੀਸਰੀ ਰੋ ਪਾਈ ਸੀ ਉੱਦਾਂ ਹੀ ਪੈਣੀ ਹੈ। ਪਹਿਲੇ ਕੁੰਡੇ ਨੂੰ stitch, ਦੂਜਾ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਜਾਲੀ, ਇੱਥੇ ਫਿਰ ਅਸੀਂ 1 2 3 4 5 6, 6 ਕੁੰਡੇ ਬੁਣਨ ਤੋਂ ਬਾਅਦ ਦੇਖੋ, ਆਹ ਦੇਖੋ ਹੁਣ ਤੁਹਾਨੂੰ 3 ਦਾ 1 ਪਤਾ ਹੀ ਲੱਗ ਰਿਹਾ ਵੀ ਕਿੱਥੇ ਹੋ ਰਿਹਾ। ਫਿਰ ਤਾਂ ਤੁਹਾਨੂੰ ਕੁੰਡੇ ਕਾਊਂਟ ਕਰਨ ਦੀ ਲੋੜ ਨਹੀਂ ਪੈਣੀ, ਤੁਹਾਨੂੰ ਪਤਾ ਲੱਗ ਜਾਣਾ ਵੀ ਅਸੀਂ 3 ਦਾ 1 ਕਿੱਥੇ ਕਰ ਰਹੇ ਹਾਂ। 3 ਦਾ 1 ਕਰ ਰਹੇ ਹਾਂ ਅਸੀਂ ਇੱਥੇ, ਤੇ ਫਿਰ ਦੇਖੋ 2 ਨੂੰ ਲਿਆ ਇੱਧਰੋਂ ਤੇ ਇੱਕ ਕੁੰਡੇ ਨੂੰ ਲਿਆ ਇੱਧਰੋਂ, ਤੇ ਅਸੀਂ ਕੀਤਾ 3 ਦਾ 1। 3 ਦਾ 1 ਕਰਨ ਤੋਂ ਬਾਅਦ ਫਿਰ ਅਸੀਂ 6 ਕੁੰਡੇ ਸਿੱਧੇ, 1 2 3 4 5 6, ਤੇ ਇੱਥੇ ਫਿਰ ਅਸੀਂ ਇੱਕ ਪਾਣੀ ਜਾਲੀ। ਹੁਣ ਸਾਡੇ ਇੱਥੇ ਜਾਲੀ ਦੇ ਉੱਪਰ ਜਾਲੀ, ਅੱਧੇ ਸਿੱਧਾ ਕੁੰਡਾ ਚੱਲੀ ਜਾਣਾ। ਇੱਥੇ ਜਾਲੀ ਪਾਉਣ ਤੇ ਨਾਲ ਹੀ ਇੱਥੇ ਸਾਡਾ 18 ਕੁੰਡਿਆਂ ਦਾ ਇੱਕ ਪੈਟਰਨ ਕੰਪਲੀਟ ਹੋ ਜਾਂਦਾ। ਫਿਰ ਸਾਡਾ ਸ਼ੁਰੂ ਹੋ ਜਾਣਾ ਇਹ ਕੁੰਡਾ ਸਿੱਧਾ, ਜਾਲੀ, ਜਾਲੀ ਤੋਂ ਬਾਅਦ ਇੱਥੇ 6 ਕੁੰਡੇ ਸਿੱਧੇ, 1 2 3 4 5 6। 6 ਤੋਂ ਬਾਅਦ ਦੇਖੋਗੇ, ਦੇਖੋ ਸਾਡਾ 3 ਦਾ 1 ਦਾ ਆ ਗਿਆ। ਦੇਖੋ 3 ਦਾ 1 ਅਸੀਂ ਇੱਥੇ ਕਰ ਰਹੇ ਹਾਂ, ਤੇ ਅਸੀਂ ਫਿਰ ਇੱਥੋਂ ਦੋ ਪਹਿਲਾਂ ਦੂਜਾ ਕੁੰਡਾ ਲਿਆ, ਤੀਸਰਾ ਇੱਧਰੋਂ ਲਿਆ, ਤੀਸਰਾ ਇੱਧਰੋਂ ਲੈਣ ਤੋਂ ਬਾਅਦ ਅਸੀਂ ਇੱਥੇ ਕਰਤਾ 3 ਦਾ 1। 3 ਦਾ 1 ਕਰਨ ਤੋਂ ਬਾਅਦ ਫਿਰ ਅਸੀਂ ਬੁਣਾਂਗੇ 6 ਕੁੰਡੇ ਸਿੱਧੇ, 1 2 3 4 5 6। ਛੇਵਾਂ ਕੁੰਡਾ ਸਾਡਾ ਜਾਲੀ ਵਾਲਾ ਆ ਜਾਂਦਾ ਜਿਹਨੂੰ ਸਿੱਧਾ ਬੁਣਦੇ। ਇਸ ਤੋਂ ਬਾਅਦ ਫਿਰ ਅਸੀਂ ਜਾਲੀ ਪਾਵਾਂਗੇ ਤੇ ਫਿਰ ਅਸੀਂ ਫਿਰ ਇੱਦਾਂ ਹੀ 18 ਕੁੰਡਿਆਂ ਦਾ ਪੈਟਰਨ ਇੱਧਰ ਵੀ ਇੱਦਾਂ ਹੀ ਬਣਾਉਂਦੇ ਚਲੇ ਜਾਣਾ। ਤੇ ਸਾਡੀ ਪੰਜਵੀਂ ਰੋ ਅਸੀਂ ਇੱਦਾਂ ਹੀ ਕੰਪਲੀਟ ਕਰ ਲੈਣੀ ਹੈ। ਤੇ ਪੰਜਵੀਂ ਰੋ ਕੰਪਲੀਟ ਕਰਨ ਤੋਂ ਬਾਅਦ ਛੇਵੀਂ ਰੋ ਸਾਡੀ ਫਿਰ ਪੁੱਠੀ ਪਊਗੀ। ਇੱਕ ਵਾਰ ਫਿਰ ਦੇਖ ਲਓ, 1 2 3 4 5 6 ਕੁੰਡੇ ਸਾਡੇ ਆ ਜਾਣੇ ਇੱਧਰ ਆ ਦੇਖੋ ਸਿੱਧੇ। 6 ਕੁੰਡੇ ਸਿੱਧੇ ਤੋਂ ਬਾਅਦ ਇੱਥੇ ਅਸੀਂ ਕਰ ਰਹੇ ਹਾਂ 3 ਦਾ 1। 3 ਦਾ 1 ਤੋਂ ਬਾਅਦ ਫਿਰ ਸਾਡੇ 6 ਕੁੰਡੇ ਸਿੱਧੇ ਆ ਜਾਣੇ, 1 2 3 4 5 6। 6 ਤੋਂ ਬਾਅਦ ਫਿਰ ਅਸੀਂ ਇੱਥੇ ਜਾਲੀ ਪਾ ਕੇ ਲਾਸਟ 'ਚ ਵੀ ਦੇਖੋ ਸਾਡੀ ਜਾਲੀ ਪੈ ਰਹੀ, ਸ਼ੁਰੂ 'ਚ ਵੀ ਜਾਲੀ ਪੈ ਰਹੀ ਹੈ। ਬਸ ਇਹ ਧਿਆਨ ਰੱਖਣਾ ਤੁਸੀਂ। ਹੁਣ ਆ ਗਏ ਅਸੀਂ ਪੈਟਰਨ ਦੀ ਛੇਵੀਂ ਰੋ, ਜਿਹੜੀ ਕਿ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਕੇ ਆ ਜਾਂਦੇ ਪੈਟਰਨ ਦੀ ਸੱਤਵੀਂ ਰੋ 'ਚ। ਹੁਣ ਅਸੀਂ ਆ ਗਏ ਪੈਟਰਨ ਦੀ ਸੱਤਵੀਂ ਰੋ। ਪੈਟਰਨ ਦੀ ਸੱਤਵੀਂ ਰੋ ਪੈਟਰਨ ਦੀ ਤੀਸਰੀ ਤੇ ਜਿੱਦਾਂ ਪੰਜਵੀਂ ਰੋ ਪਾਈ ਉੱਦਾਂ ਹੀ ਪਾਣੀ ਹੈ। ਦੋ ਕੁੰਡੇ ਸਿੱਧੇ, ਧਾਗਾ ਅੱਗੇ ਕਰਕੇ ਜਾਲੀ, ਇੱਥੇ ਸਾਡੇ 6 ਕੁੰਡੇ ਸਿੱਧੇ ਆਉਂਦੇ ਆ। ਹੁਣ ਤੁਹਾਨੂੰ ਕੋਈ ਕੁੰਡੇ ਕਾਊਂਟ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਜਿੱਥੇ ਅਸੀਂ 3 ਦਾ 1 ਬਣਾ ਰਹੇ, ਹੁਣ ਤੁਹਾਨੂੰ ਸਾਫ਼ ਹੀ ਪਤਾ ਲੱਗ ਜਾਣਾ। ਆਹ ਦੇਖੋ, ਆਹ ਵਾਲਾ ਕੁੰਡਾ ਜਿਹਦੇ ਨਾਲ ਅਸੀਂ, ਇਹ ਵਾਲਾ ਕੁੰਡਾ ਜਿਹਦੇ ਨਾਲ ਅਸੀਂ 3 ਦਾ 1 ਬਣਾ ਰਹੇ ਹਾਂ, ਤੇ ਹੁਣ ਤੁਹਾਨੂੰ ਇਹ ਸਾਫ਼ ਹੀ ਪਤਾ ਲੱਗਣਾ ਸ਼ੁਰੂ ਹੋ ਜਾਣਾ। ਹੁਣ ਅਸੀਂ ਇੱਥੇ ਤੱਕ ਆ ਜਾਣਾ ਤੇ ਇੱਥੇ ਅਸੀਂ ਬਣਾ ਲੈਣੀ 3 ਦਾ 1। ਦੋ ਲਏ ਕੁੰਡੇ ਇੱਧਰੋਂ ਤੇ ਤੀਸਰਾ ਇੱਧਰੋਂ ਲਿਆ, 3 ਦਾ 1। 3 ਦਾ 1 ਬਣਾਉਣ ਤੋਂ ਬਾਅਦ ਫਿਰ ਸਾਡੇ ਕੁੰਡੇ ਸਿੱਧੇ, ਤੇ ਹੁਣ ਵੀ ਤੁਹਾਨੂੰ ਕੁੰਡੇ ਕਾਊਂਟ ਕਰਨ ਦੀ ਲੋੜ ਨਹੀਂ ਆ। ਦੇਖੋ, ਜਿੱਥੇ ਜਾਲੀ ਪਾਣੀ ਉੱਥੇ ਤੱਕ ਅਸੀਂ ਆ ਜਾਣਾ। ਡਿਜ਼ਾਈਨ ਬਹੁਤ ਹੀ ਸੌਖਾ ਪੈਂਦਾ ਹੈ, ਕਿਉਂਕਿ ਪਹਿਲੀ ਜਾਂ ਦੋ ਸਲਾਈਆਂ ਤੁਹਾਨੂੰ ਔਖੀਆਂ ਲੱਗਣੀਆਂ। ਇਸ ਤੋਂ ਬਾਅਦ ਜਦੋਂ ਤੁਹਾਡਾ ਪੈਟਰਨ ਸੈੱਟ ਹੋ ਗਿਆ ਤਾਂ ਤੁਸੀਂ ਉੱਪਰ ਉੱਪਰ ਇੱਦਾਂ ਹੀ ਪਾਉਂਦੇ ਚਲੇ ਜਾਣਾ। ਦੇਖੋ, ਇੱਥੇ ਆ ਗਈ, ਇੱਥੇ ਅਸੀਂ ਫਿਰ ਜਾਲੀ ਸਿੱਧਾ, ਆ ਦੇਖੋ, ਫਿਰ ਜਾਲੀ ਦੇ ਉੱਪਰ ਜਾਲੀ, ਤੇ ਫਿਰ ਅਸੀਂ ਜਿੱਥੇ 3 ਦਾ 1 ਕਰਨਾ ਉੱਥੇ ਤੱਕ ਫਿਰ ਬੁਣਦੇ ਆ ਜਾਣਾ। ਵੈਸੇ ਇੱਥੇ 6 ਕੁੰਡੇ ਹੁੰਦੇ ਆ। 6 ਕੁੰਡੇ ਬੁਣ ਕੇ ਫਿਰ ਆ ਗਏ ਅਸੀਂ ਜਿੱਥੇ 3 ਦਾ 1 ਕਰ ਰਹੇ ਹਾਂ। ਦੇਖੋ, ਇੱਥੇ ਦੋ ਕੁੰਡੇ ਇੱਧਰੋਂ ਲਏ, ਕੁੰਡਾ ਇੱਧਰੋਂ ਲੈ ਕੇ 3 ਦਾ 1 ਕਰ ਲਿਆ ਅਸੀਂ। ਫਿਰ 3 ਦਾ 1 ਕਰਨ ਤੋਂ ਬਾਅਦ ਫਿਰ ਕੁੰਡੇ ਅਸੀਂ ਸਿੱਧੇ ਬੁਣ ਲੈਣੇ ਆ ਜਿੱਥੇ ਤੱਕ ਅਸੀਂ ਜਾਲੀ ਪਾਈ ਹੋਈ ਹੈ। ਤੇ ਜਾਲੀ ਵਾਲੇ ਕੁੰਡੇ ਦੇ ਨਾਲ ਫਿਰ ਅਸੀਂ ਜਾਲੀ ਪਾ ਲੈਣੀ ਆ। ਦੇਖੋ, ਆ ਗਿਆ ਸਾਡਾ। ਆ ਦੇਖੋ, ਜਾਲੀ ਪਾਵਾਂਗੇ, ਕੁੰਡਾ ਸਿੱਧਾ, ਆ ਫਿਰ ਇੱਥੇ ਜਾਲੀ ਪਾਵਾਂਗੇ, ਫਿਰ ਕੁੰਡਾ ਸਿੱਧਾ, ਫਿਰ ਅਸੀਂ ਬੁਣਦੇ ਆ ਜਾਣਾ ਜਿੱਥੇ ਤੱਕ ਅਸੀਂ 3 ਦਾ 1 ਕਰਨਾ। ਇੱਦਾਂ ਹੀ ਅਸੀਂ ਪਾ ਲੈਣੀ ਅਸੀਂ ਪੈਟਰਨ ਦੀ ਸੱਤਵੀਂ ਰੋ। ਪੈਟਰਨ ਦੀ ਸੱਤਵੀਂ ਰੋ ਇੱਦਾਂ ਪਾ ਕੇ ਫਿਰ ਪੈਟਰਨ ਦੀ ਅੱਠਵੀਂ ਰੋ ਪਾ ਲੈਣੀ ਪੂਰੀ ਦੀ ਪੂਰੀ ਪੁੱਠੀ, ਤੇ ਪੈਟਰਨ ਦੀ ਅੱਠਵੀਂ ਰੋ ਪੁੱਠੀ ਪਾ ਕੇ ਸਾਡਾ ਪੈਟਰਨ ਇੱਕ ਵਾਰੀ ਕੰਪਲੀਟ ਹੋ ਜਾਣਾ ਹੈ। 8 ਰੋ ਤੋਂ ਬਾਅਦ ਸਾਡਾ ਇਹ ਪੈਟਰਨ ਕੰਪਲੀਟ ਹੋ ਗਿਆ। ਅਸੀਂ ਫਿਰ ਆਪਣਾ ਫਸਟ ਰੋ ਤੋਂ ਪੈਟਰਨ ਸ਼ੁਰੂ ਕਰ ਲੈਣਾ ਹੈ। ਕਿੱਦਾਂ, ਦੇਖੋ ਇੱਕ ਵਾਰੀ। ਹੁਣ ਸਾਨੂੰ ਇੰਨੇ ਕੁੰਡੇ ਕਾਊਂਟ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਹੁਣ ਅਸੀਂ ਨੀਚੋਂ ਤੋਂ ਬੇਸਿਕ ਤੋਂ ਜਿੱਦਾਂ ਕੁੰਡੇ ਰੱਖੇ ਸਾਡੇ ਉੱਦਾਂ ਹੀ ਉੱਪਰ ਉੱਪਰ ਚੱਲੇ ਜਾਣੇ ਆ। ਪਹਿਲੇ ਕੁੰਡੇ ਨੂੰ ਐ stitch, ਦੂਜਾ ਕੁੰਡਾ ਸਿੱਧਾ। ਆ ਦੇਖੋ, ਇੱਥੇ ਅਸੀਂ ਜਾਲੀ ਪਾਈ, ਇੱਥੇ ਅਸੀਂ ਜਾਲੀ ਪਾ ਲੈਣੀ ਹੈ। ਜਾਲੀ ਪਾ ਕੇ ਹੁਣ ਅਸੀਂ ਇੱਥੇ 2 ਦਾ 1 ਕਰਨਾ, ਪਰ ਜਿਹੜਾ 2 ਦਾ 1 ਕਰਨਾ ਉਹ ਹੁਣ ਕਰਨਾ ਅਸੀਂ ਇੱਦਾਂ। ਬਸ ਇਸ ਰੋ 'ਚ ਤੁਸੀਂ ਇਹੀ ਧਿਆਨ ਰੱਖਣਾ, 2 ਦਾ 1। ਫਿਰ ਅਸੀਂ ਦੇਖੋ ਜਾਲੀ ਪਾਈ, ਫਿਰ 2 ਦਾ 1 ਬੈਕ ਲੂਪ ਤੋਂ, ਫਿਰ ਅਸੀਂ ਜਾਲੀ ਪਾਈ, ਫਿਰ 2 ਦਾ 1 ਬੈਕ ਲੂਪ ਤੋਂ। ਆਹ ਦੇਖੋ, ਹੁਣ ਆ ਗਿਆ ਸਾਡਾ 3 ਵਾਲਾ ਕੁੰਡਾ, ਤਾਂ ਫਿਰ ਅਸੀਂ ਇੱਥੇ ਇੱਕ ਜਾਲੀ ਪਾ ਕੇ 3 ਦਾ 1 ਕਰ ਲਵਾਂਗੇ। ਜਿਹੜਾ 3 ਦਾ 1 ਆ ਸਾਡਾ ਪੂਰੇ ਪੈਟਰਨ 'ਚ ਇੱਦਾਂ ਸੇਮ ਇਹੀ 3 ਦਾ 1 ਚੱਲਦੇ ਆਣਾ। ਦੋ ਇੱਧਰੋਂ ਲਏ, ਇੱਕ ਇੱਧਰੋਂ ਲੈ ਕੇ 3 ਦਾ 1 ਬਣਾ ਲਿਆ। ਬਸ ਪਹਿਲੀ ਰੋ 'ਚ ਤੁਹਾਨੂੰ ਕੁੰਡੇ ਸੈੱਟ ਕਰਨ ਦੀ ਲੋੜ ਪੈਣੀ। ਉਸ ਤੋਂ ਬਾਅਦ ਜਦੋਂ ਤੁਸੀਂ ਅਗਲੀ ਜਾਲੀ ਵਾਲਾ ਪਾਣਾ ਤਾਂ ਤੁਹਾਨੂੰ ਇੰਨਾ ਔਖਾ ਨਹੀਂ ਹੋਣਾ, ਕਿਉਂਕਿ ਅਸੀਂ ਇਹਦੇ ਉੱਪਰ ਉੱਪਰ ਹੀ ਪਾ ਲੈਣਾ। 3 ਦਾ 1, ਫਿਰ ਅਸੀਂ ਦੇਖੋ ਜਾਲੀ, 2 ਦਾ 1। ਹੁਣ ਅਸੀਂ ਫਰੰਟ ਲੂਪ ਤੋਂ ਕਰਨਾ। ਫਿਰ ਅਸੀਂ ਜਾਲੀ ਪਾਈ, ਫਿਰ ਅਸੀਂ ਜਾਲੀ ਪਾਵਾਂਗੇ ਤੇ 2 ਦਾ 1 ਕਰਾਂਗੇ। ਫਿਰ ਅਸੀਂ ਜਾਲੀ ਪਾਈ ਤੇ ਇੱਥੇ ਫਿਰ ਅਸੀਂ 2 ਦਾ 1 ਕਰ ਲਿਆ। ਆਹ ਦੇਖੋ, 2 ਦਾ 1 ਕਰਨ ਤੋਂ ਬਾਅਦ ਜਿਹੜਾ ਸਾਡਾ ਇਹ ਸਿੱਧਾ ਕੁੰਡਾ ਹੈ, ਇਹ ਇੱਦਾਂ ਹੀ ਸਿੰਗਲ, ਇੱਦਾਂ ਹੀ ਪੂਰੇ ਪੈਟਰਨ 'ਚ ਇੱਦਾਂ ਹੀ ਸਿੰਗਲ ਚੱਲਣਾ। ਧਾਗਾ ਅੱਗੇ ਕਰਕੇ ਇਹਦੇ ਨਾਲ ਇਹ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕੀਤਾ ਤੇ ਫਿਰ 2 ਦਾ 1 ਬੈਕ ਲੂਪ ਤੋਂ। ਹੁਣ ਸਾਡਾ ਅਗਲੇ ਵਾਲਾ ਪੈਟਰਨ ਸ਼ੁਰੂ ਹੋ ਗਿਆ। ਆ ਦੇਖੋ, ਬੈਕ ਲੂਪ ਤੋਂ 2 ਦਾ 1, ਫਿਰ ਧਾਗਾ ਜਾਲੀ ਪਾਈ, ਫਿਰ ਬੈਕ ਲੂਪ ਤੋਂ 2 ਦਾ 1, ਫਿਰ ਜਾਲੀ ਪਾਈ, ਬੈਕ ਲੂਪ ਤੋਂ 2 ਦਾ 1। ਆ ਦੇਖੋ, ਫਿਰ ਅਸੀਂ 3 ਦਾ 1 ਕਰਨਾ, ਫਿਰ ਜਾਲੀ ਪਾ ਕੇ ਆ ਦੇਖੋ ਇੱਥੇ 3 ਦਾ 1। ਸਾਡਾ ਥਰੂ ਆਊਟ ਪੈਟਰਨ ਇੱਦਾਂ ਹੀ ਚੱਲਣਾ। ਸਾਰੇ ਪੈਟਰਨ ਦੇ ਵਿੱਚ ਅਸੀਂ ਇੱਥੇ 3 ਦਾ 1 ਕਰਦੇ ਜਾਣਾ ਤੇ ਇਹ ਸਿੱਧੇ ਕੁੰਡੇ ਦੇ ਨਾਲ ਅਸੀਂ ਜਾਲੀ ਪਾਉਂਦੇ ਚਲੇ ਜਾਣਾ। ਫਿਰ ਅਸੀਂ ਆ ਦੇਖੋ, ਇੱਕ ਕੁੰਡਾ ਇੱਧਰੋਂ ਲਵਾਂਗੇ, ਇੱਕ ਇੱਧਰੋਂ ਲਵਾਂਗੇ, ਦੋਨੇ ਲਏ, ਤੀਸਰਾ ਕੁੰਡਾ ਇੱਧਰੋਂ ਲਿਆ ਤੇ ਇੱਥੇ ਅਸੀਂ ਫਿਰ ਕਰਤਾ 3 ਦਾ 1। 3 ਦਾ 1 ਕਰਨ ਤੋਂ ਬਾਅਦ ਫਿਰ ਜਾਲੀ ਪਾਵਾਂਗੇ ਤੇ ਫਿਰ 2 ਦਾ 1 ਫਰੰਟ ਲੂਪ ਤੋਂ, ਫਿਰ ਜਾਲੀ ਪਾਈ, ਫਿਰ ਅਸੀਂ 2 ਦਾ 1 ਕੀਤਾ ਫਰੰਟ ਲੂਪ ਤੋਂ, ਫਿਰ ਅਸੀਂ ਜਾਲੀ ਪਾਈ, ਫਿਰ 2 ਦਾ 1 ਕੀਤਾ। ਆ ਦੇਖੋ, ਜਾਲੀ ਤੇ ਆ ਸਾਡਾ ਕੁੰਡਾ ਫਰੰਟ ਲੂਪ ਤੋਂ 2 ਦਾ 1। ਫਿਰ ਆ ਸਿੱਧਾ ਕੁੰਡਾ, ਇਹਦੇ ਨਾਲ ਫਿਰ ਅਸੀਂ ਜਾਲੀ ਪਾ ਲੈਣੀ ਆ ਤੇ ਇਹ ਕੁੰਡਾ ਸਿੱਧਾ, ਫਿਰ ਇੱਥੇ ਜਾਲੀ ਪਾ ਕੇ ਨਾਲ ਹੀ ਅਸੀਂ 2 ਦਾ 1। ਬਸ ਇੱਦਾਂ ਹੀ ਅਸੀਂ ਪੈਟਰਨ ਨੂੰ ਪਾਈ ਜਾਣਾ। ਪੁੱਠੀ ਰੋ ਫੇਰ ਪੂਰੀ ਪੁੱਠੀ। ਸਾਡਾ ਪੈਟਰਨ ਫਿਰ ਅਸੀਂ ਫਸਟ ਰੋ ਤੋਂ ਸਟਾਰਟ ਕਰ ਲਿਆ ਹੋਇਆ। ਇੱਦਾਂ 1 ਤੋਂ 8 ਰੋ ਅਸੀਂ ਬਾਰ-ਬਾਰ ਰਿਪੀਟ ਕਰੀ ਜਾਣੀ ਹੈ, 1 ਤੋਂ 8, 1 ਤੋਂ 8, ਇੱਦਾਂ ਹੀ। ਹੁਣ ਸਾਡੇ ਫਸਟ ਰੋ ਤੋਂ ਅਸੀਂ ਇੱਦਾਂ ਹੀ ਪਾ ਲਿਆ, ਫਿਰ ਅਸੀਂ ਜਿੱਦਾਂ 1 ਤੋਂ 8 ਰੋ ਇੱਥੇ ਪਾਈਆਂ ਸੀ, ਉੱਦਾਂ ਹੀ ਸੇਮ ਇੱਥੇ 1 ਤੋਂ 8 ਰੋ ਪਾ ਲੈਣੀ ਹੈ। ਇੱਦਾਂ ਅਸੀਂ ਪਾਉਂਦੇ ਜਾਵਾਂਗੇ ਤੇ ਤੁਸੀਂ ਚਾਹੇ ਇਹਨੂੰ ਐਜ਼ ਅ ਬਾਰਡਰ ਯੂਜ਼ ਕਰ ਸਕਦੇ ਹੋ ਤਾਂ ਚਾਹੇ ਤੁਸੀਂ ਇਹਨੂੰ ਐਜ਼ ਅ ਪੈਟਰਨ ਯੂਜ਼ ਕਰ ਸਕਦੇ ਹੋ। ਇਹ ਹੈ ਸਾਡੇ ਪੈਟਰਨ ਦੀ ਫਾਈਨਲ ਲੁੱਕ। ਪੈਟਰਨ ਬਣਨ ਤੋਂ ਬਾਅਦ ਦੇਖੋ ਇੱਦਾਂ ਦਾ ਲੱਗੇਗਾ, ਬੜਾ ਹੀ ਪਿਆਰਾ ਦੇਖੋ ਪੈਟਰਨ ਬਣ ਕੇ ਆਇਆ। ਤੁਸੀਂ ਇਹਨੂੰ ਬਾਰਡਰ ਵੀ ਐਜ਼ ਅ ਯੂਜ਼ ਕਰ ਸਕਦੇ ਹੋ। ਅਗਰ ਐਜ਼ ਅ ਬਾਰਡਰ ਬਣਾਉਣਾ ਤਾਂ ਆਪਾਂ ਇੰਨਾ ਬਣਾ ਕੇ ਛੱਡ ਦੇਵਾਂਗੇ। ਆ ਦੇਖੋ, ਇੰਨਾ ਤੁਸੀਂ ਇਹਨੂੰ ਐਜ਼ ਅ ਬਾਰਡਰ ਯੂਜ਼ ਕਰ ਸਕਦੇ ਹੋ। ਸਿਰਫ ਆਪਾਂ 8 8 ਸਿਲਾਈ ਦਾ ਸਾਡਾ ਪੈਟਰਨ ਬਣ ਕੇ ਆਇਆ। ਤੁਸੀਂ 16 ਸਿਲਾਈਆਂ ਪਾ ਲਓ, 32 ਸਿਲਾਈਆਂ ਪਾ ਕੇ ਤੁਸੀਂ ਐਜ਼ ਅ ਬਾਰਡਰ ਯੂਜ਼ ਕਰ ਸਕਦੇ ਹੋ। ਤੇ ਐਜ਼ ਅ ਪੈਟਰਨ ਦੇਖੋ ਕਿੰਨਾ ਵਧੀਆ ਆਊਗਾ। ਨੀਚੇ ਕਟਾਣਗੇ ਤਾਂ ਦੇਖੋ ਬੜਾ ਹੀ ਪਿਆਰਾ ਬਣ ਕੇ ਆਊਗਾ। ਤੁਸੀਂ ਇਹਨੂੰ ਫਰੋਕ 'ਚ ਪਾ ਸਕਦੇ ਹੋ, ਕੁੜਤੇ 'ਚ ਨੀਚੇ ਨੀਚੇ ਪਾ ਕੇ ਉੱਪਰ ਪਲੇਨ ਬੁਣ ਸਕਦੇ ਹੋ, ਲੇਡੀਜ਼ ਕਾਰਡੀਗਨ 'ਚ ਨੀਚੇ ਪਾਓ, ਸਕੀ ਵਿੱਚ ਪਾਓ। ਟੌਪਸ ਲਈ ਬੈਸਟ ਡਿਜ਼ਾਈਨ ਹੈ। ਅਗਰ ਤੁਸੀਂ ਗਰਲਸ ਦਾ ਟੌਪ ਬੁਣਨਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਵੀ ਪੈਟਰਨ ਵਧੀਆ ਲੱਗੂਗਾ। ਤੁਸੀਂ ਇਸ ਪੈਟਰਨ ਨੂੰ ਕਾਫੀ ਜਗ੍ਹਾ ਐਡਜਸਟ ਕਰ ਸਕਦੇ ਹੋ, ਜਿਸ ਤਰ੍ਹਾਂ ਤੁਸੀਂ ਜੈਕਟ 'ਚ ਪਾ ਸਕਦੇ ਹੋ, ਲੇਡੀਜ਼ ਕਾਰਡੀਗਨ 'ਚ ਪਾ ਸਕਦੇ ਹੋ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਫਰੋਕ ਲਈ ਬੈਸਟ ਪੈਟਰਨ ਹੈ, ਕਿਉਂਕਿ ਫਰੋਕ ਲਈ ਨੀਚੇ ਇੰਨਾ ਇੰਨਾ ਫਰਿਲ ਤੇ ਤੁਸੀਂ ਪੈਟਰਨ ਪਾ ਲਓ, 9 9 10 10 ਇੰਚ, ਉੱਪਰੋਂ ਪਲੇਨ ਬੁਣ ਲਓ, ਬੜੀ ਅਮੇਜ਼ਿੰਗ ਫਰੋਕ ਤੁਹਾਡੀ ਬਣ ਕੇ ਆਊਗੀ। ਤਾਂ ਫਿਰ ਪਾਓ ਇਹ ਵਾਲਾ ਪੈਟਰਨ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਦੇਖੋ ਬੈਕ ਸਾਈਡ ਹੈ। ਸਾਰੀ ਸਲਾਈਆਂ ਪੁੱਠੀਆਂ ਨੇ, ਇਸ ਕਰਕੇ ਬੜੀ ਹੀ ਜਲਦੀ ਬਣ ਕੇ ਆ ਜਾਂਦਾ। ਤਾਂ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.